ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਉਨੱਤੀ ਤੀਹ ਜੁਲਾਈ ਪੰਜਾਬ ਦੇ ਮੌਸਮ ਦੀ, ਕਿ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਵੀਰੋ, ਮਿਲੀ ਅਪਡੇਟ ਦੇ ਮੁਤਾਬਕ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਅਨੁਮਾਨ ਦੇ ਆਧਾਰ 'ਤੇ ਵੀਰੋ ਜਾਣਕਾਰੀ ਹੈ, ਬਾਕੀ ਪਰਮਾਤਮਾ ਨੂੰ ਕੋਈ ਨਹੀਂ ਜਾਣ ਸਕਦਾ ਕਿ ਕਿਸ ਸਮੇਂ ਕੀ ਹੋਣਾ, ਪਰ ਫਿਰ ਵੀ ਜੋ ਅੰਦਾਜ਼ੇ ਅਨੁਮਾਨ ਮੁਤਾਬਕ ਮਾਹਿਰਾਂ ਦੇ ਵੱਲੋਂ ਵੀਰੋ ਜਾਣਕਾਰੀ ਜਾਰੀ ਕੀਤੀ ਜਾਂਦੀ ਹੈ, ਸੋ ਵੀਰੋ ਉਹਦੇ ਮੁਤਾਬਕ ਹੀ ਆਪਾਂ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਅੱਜ ਵੀਰੋ ਤਕਰੀਬਨ ਆਪਾਂ ਉਨੱਤੀ ਜੁਲਾਈ ਦੀ ਗੱਲ ਕਰਦੇ ਹਾਂ। ਉਨੱਤੀ ਜੁਲਾਈ ਨੂੰ ਪੰਜਾਬ ਦੇ ਖਾਸ ਕਰ ਵੀਰੋ ਜੋ ਪੱਛਮੀ ਸਰਹੱਦੀ ਖੇਤਰ ਨੇ, ਜਿਸ ਦੇ ਵਿੱਚ ਮੁੱਖ ਜ਼ਿਲ੍ਹੇ ਹੋਣਗੇ ਸ਼੍ਰੀ ਅੰਮ੍ਰਿਤਸਰ ਸਾਹਿਬ, ਅੱਗੇ ਤਰਨਤਾਰਨ ਸਾਹਿਬ, ਪਠਾਨਕੋਟ, ਕਪੂਰਥਲਾ, ਜਲੰਧਰ ਅਤੇ ਵੀਰੋ ਕੁਛ ਭਾਗ ਫਿਰੋਜ਼ਪੁਰ, ਫਰੀਦਕੋਟ ਦੇ। ਇਹਨਾਂ ਖੇਤਰਾਂ ਦੇ ਵਿੱਚ ਵੀਰੋ ਅੱਜ ਜੋ ਪੰਜਾਬ ਦੇ ਖਾਸ ਕਰਕੇ ਮਤਲਬ ਮਾਝੇ ਅਤੇ ਦੁਆਬੇ ਦੇ ਖੇਤਰ ਨੇ, ਕੁਛ ਪੂਰਬੀ ਭਾਗ ਹੋ ਗਏ ਵੀਰੋ, ਉਹਨਾਂ ਖੇਤਰਾਂ ਦੇ ਵਿੱਚ ਅੱਜ ਦਿਨ ਦੇ ਸਮੇਂ ਆਪਾਂ ਨੂੰ ਸਵੇਰ ਤੋਂ ਲੈ ਕੇ ਕਿਸੇ ਖੇਤਰ ਦੇ ਵਿੱਚ ਹਲਕੀ, ਕਿਸੇ ਖੇਤਰ ਵਿੱਚ ਸੰਘਣੀ ਬੱਦਲਵਾਈ ਦੇ ਨਾਲ ਵੀਰੋ ਬਰਸਾਤ ਦੇ ਜੋ ਅਸਾਰ ਨੇ ਵੀਰੋ ਬਣੇ ਹੋਏ ਨੇ। ਕਿਸੇ ਖੇਤਰਾਂ ਦੇ ਵਿੱਚ ਆਪਾਂ ਨੂੰ ਚੰਗਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ, ਕਿਸੇ ਖੇਤਰਾਂ ਦੇ ਵਿੱਚ ਹਲਕਾ ਦਰਮਿਆਨਾ ਮੀਂਹ, ਗਰਜ ਚਮਕ, ਤੇਜ਼ ਹਵਾ ਵੀਰੋ, ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਅੱਜ ਦਿਨ ਦੇ ਸਮੇਂ ਤੇ ਰਾਤ, ਪੂਰੀ ਰਾਤ ਦੇ ਸਮੇਂ ਵੀਰੋ ਇਹ ਸਿਸਟਮ ਦਾ ਅਸਰ ਆਪਾਂ ਨੂੰ ਦੇਖਣ ਨੂੰ ਮਿਲੇਗਾ। ਖਾਸ ਕਰਕੇ ਵੀਰੋ ਪੱਛਮੀ ਸਰਹੱਦੀ ਖੇਤਰਾਂ ਦੇ ਵਿੱਚ, ਜੋ ਕਿ ਮੱਧ ਪੰਜਾਬ ਦਾ ਏਰੀਆ ਹੋ ਵੀਰੋ, ਮੋਗੇ ਤੱਕ ਦਾ, ਉਸ ਤੋਂ ਪਿੱਛੇ ਤੱਕ ਦੇ ਵੀਰੇ ਜੋ ਭਾਗ ਹੋਣਗੇ, ਉਹ ਸਾਰੇ ਵੀਰੋ ਇਸ ਸਿਸਟਮ ਦੇ ਅੰਡਰ ਕਵਰ ਹੋ ਸਕਦੇ ਨੇ। ਰਾਤ ਦੇ ਸਮੇਂ ਵੀਰੋ ਇੱਥੇ ਟੁੱਟਵੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ। ਇਹ ਨਹੀਂ ਕਿ ਲਗਾਤਾਰ ਇੱਕੋ ਹੀ ਜਿਹੇ ਸਾਰੇ ਆਪਣਾ ਏਰੀਆ ਦੇ ਵਿੱਚ ਮੀਂਹ ਪੈ ਗਿਆ ਵੀਰੋ, ਕੁਛ ਏਰੀਆ ਕੁਛ ਹੋਣ, ਕੁਛ ਵੀਰੋ ਦੋ ਘੰਟਿਆਂ ਬਾਅਦ, ਕੁਛ ਰਾਤ ਨੂੰ, ਇੱਦਾਂ ਟੁੱਟਵੀਆਂ ਗਤੀਵਿਧੀਆਂ ਵੀਰੋ ਬਰਸਾਤੀ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਅਤੇ ਵੀਰੋ ਅੱਗੇ ਥੋੜ੍ਹਾ ਮੋਟਾ ਪ੍ਰਭਾਵ ਇਹਦਾ ਆਪਾਂ ਨੂੰ ਬਰਨਾਲੇ ਤੱਕ ਦੇ ਭਾਗਾਂ, ਲੁਧਿਆਣਾ, ਮੱਧ ਪੰਜਾਬ, ਇੱਥੋਂ ਤੱਕ ਦੇ ਖੇਤਰਾਂ ਤੱਕ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਜੋ ਪੰਜਾਬ ਦੇ ਦੱਖਣੀ ਭਾਗ ਨੇ, ਜਿਵੇਂ ਕਿ ਹਰਿਆਣੇ ਦੇ ਨਾਲ ਲੱਗਦੇ ਖੇਤਰ ਆ ਗਏ, ਬਰਨਾਲਾ, ਮਾਨਸਾ, ਬਠਿੰਡਾ, ਸੋ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਅੱਜ ਦਿਨ ਦੇ ਸਮੇਂ ਤੇ ਅੱਜ ਰਾਤ ਦੇ ਸਮੇਂ ਥੋੜ੍ਹੇ ਬਰਸਾਤ ਦੇ ਅਸਰ ਵੀਰੋ ਘੱਟ ਹੀ ਨਜ਼ਰ ਆ ਰਹੇ ਨੇ। ਇੱਕਾ ਦੁੱਕਾ ਥਾਵਾਂ 'ਤੇ ਛੋਟੀ ਮੋਟੀ ਕੋਈ ਹਲਚਲ ਹੋ ਸਕਦੀ ਹੈ। ਅਚਾਨਕ ਵੀਰੋ ਦੁਪਹਿਰ ਦੇ ਸਮੇਂ ਤੋਂ ਟੈਂਪਰੇਚਰ ਵਧਣਗੇ, ਅਚਾਨਕ ਕੋਈ ਬੱਦਲ ਗਰਜ ਚਮਕ ਵਾਲੇ ਬਣਨਗੇ, ਤਾਂ ਵੀਰੋ ਉਹਨਾਂ ਦਾ ਸਿਸਟਮ ਦਾ ਛੋਟਾ ਮੋਟਾ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਪਰ ਇੱਦਾਂ ਸਿਸਟਮ ਕੋਈ ਨਹੀਂ ਹੈ ਜੋ ਸਾਰੇ ਇੱਧਰਲੇ ਏਰੀਏ ਨੂੰ ਕਵਰ ਕਰੇ। ਫਿਲਹਾਲ ਅੱਜ ਤੇ ਵੀਰੋ ਅੱਜ ਦੀ ਰਾਤ ਆਪਾਂ ਨੂੰ ਇੰਤਜ਼ਾਰ ਕਰਨਾ ਹੋਵੇਗਾ। ਕੱਲ੍ਹ ਰਾਤ ਤੋਂ ਬਾਅਦ ਵੀਰੋ ਤੀਹ ਤਰੀਕ ਦੇ ਵਿੱਚ ਤਕਰੀਬਨ ਆਪਾਂ ਨੂੰ ਮੌਸਮ ਬਦਲਣ ਦੀ ਉਮੀਦ ਬਣੀ ਹੋਈ ਹੈ ਕਿ ਪੰਜਾਬ ਦੇ ਜੋ ਇਹ ਭਾਗ ਨੇ, ਬਠਿੰਡਾ, ਮਾਨਸਾ, ਬਰਨਾਲਾ ਵੀਰੋ, ਇਹ ਦੱਖਣੀ ਭਾਗ, ਇਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਵੀਰੋ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ। ਬਾਕੀ ਵੀਰੋ ਅੱਜ ਰਾਤ ਦੀ ਸ਼ਾਮ ਦੀ ਅਪਡੇਟ ਆਪਾਂ ਨੂੰ ਜਿਵੇਂ ਵੀ ਮਿਲਦੀ ਆਪਾਂ ਉਵੇਂ ਜਾਣਕਾਰੀ ਕਿਸਾਨਾਂ ਵੀਰਾਂ ਨਾਲ ਸਾਂਝੀ ਕਰਾਂਗੇ। ਹਵਾਵਾਂ ਵੀਰੋ ਤਕਰੀਬਨ ਅੱਜ ਉੱਤਰ ਦੱਖਣ, ਪੂਰਬ ਦੱਖਣ ਦਿਸ਼ਾ ਤੋਂ ਵੀਰੋ, ਜਿਵੇਂ ਕਿ ਹਰ ਰੋਜ਼ ਹਵਾਵਾਂ ਚੱਲਦੀਆਂ ਨੇ, ਉਸੇ ਦਿਸ਼ਾ ਦੇ ਵਿੱਚੋਂ ਚੱਲਣਗੀਆਂ। ਥੋੜ੍ਹਾ ਮੋਟਾ ਠੰਡ ਦਾ ਮਾਹੌਲ ਰਹੇਗਾ, ਬੱਦਲਾਂ ਦੀ ਆਵਾਜਾਈ ਬਣੀ ਰਹੇਗੀ ਅਤੇ ਹਲਕੀ ਫੁਲਕੀ ਕਿਣਮਣ ਸਰਾਟੇ ਵੀਰੋ ਮੀਂਹ ਦੇ ਇਹਨਾਂ ਖੇਤਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦੇ ਨੇ। ਵੀਰੋ ਟੈਂਪਰੇਚਰ ਛੱਤੀ ਸੈਂਤੀ ਡਿਗਰੀ ਦੇ ਆਸ-ਪਾਸ ਰਹਿਣਗੇ। ਦਿਨ ਦੇ ਸਮੇਂ ਹੁੰਮਸ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ, ਪਰ ਵਿੱਚ ਦੀ ਵੀਰੋ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ।
ਹਵਾ ਚੱਲਦੀ ਰਹੇਗੀ, ਕਿਤੇ ਕਿਤੇ ਹਵਾ ਰੁਕ ਸਕਦੀ ਹੈ। ਸੋ ਵੀਰੋ, ਉਸ ਸਮੇਂ ਬੱਦਲਵਾਈ ਬਣਨ ਦੇ ਆਸਾਰ ਬਣ ਹੋਣਗੇ। ਬਾਕੀ ਵੀਰੋ, ਆਪਾਂ ਫਿਰ ਅੱਜ ਸ਼ਾਮ ਜਾਂ ਕੱਲ੍ਹ ਸਵੇਰ ਦੀ ਵੀਡੀਓ 'ਚ ਸਾਰੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ ਸਾਰੇ ਵੀਰਾਂ ਦਾ।